ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਆ ਠੀਕ ਹੋਣੇ ਆ। ਤੇ ਕੱਲ੍ਹ ਛੁੱਟੀ ਹੈ, ਕ੍ਰਿਸਮਸ ਹੈ ਤੇ ਕ੍ਰਿਸਮਸ ਵੀ ਹੈ, ਚਲੋ ਅੰਗਰੇਜ਼ਾਂ ਦਾ ਤਿਉਹਾਰ ਹੈ, ਜੀਸਸ ਕ੍ਰਾਈਸਟ ਦਾ ਬਰਥਡੇ ਹੈ, ਪਰ ਉੱਧਰ ਬਾਬਾ ਜੀ ਦੇ ਬੱਚਿਆਂ ਦਾ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ ਨਾ। ਜਦੋਂ ਆਪਾਂ ਛੋਟੇ ਹੁੰਦੇ ਸੀ ਨਾ, ਉਦੋਂ ਕਈ ਵਾਰੀ ਕਈ ਗੱਲਾਂ ਨਹੀਂ ਪਤਾ ਹੁੰਦੀਆਂ ਸੀ ਤੇ ਆਪਾਂ ਕ੍ਰਿਸਮਸ ਦਾ ਤਿਉਹਾਰ ਇੱਦਾਂ ਮਨਾਉਂਦੇ ਹੁੰਦੇ ਸੀਗੇ ਜਿਵੇਂ ਹੁਣ ਬੱਚੇ ਮਨਾਉਂਦੇ ਹੁੰਦੇ ਆ, ਹੈ ਨਾ। ਅਤੇ ਜਦੋਂ ਵੱਡੇ ਹੋ ਜਾਂਦੇ ਆ ਅਤੇ ਇਨਸਾਨ ਸਭ ਗੱਲਾਂ ਨੂੰ ਸਮਝਣ ਲੱਗ ਜਾਂਦੇ ਆ, ਅਤੇ ਉਦੋਂ ਆਪਣਾ ਧਰਮ, ਆਪਣਾ ਹਰ ਚੀਜ਼, ਆਪਣਾ ਸਭ ਸਮਝ ਆਉਂਦਾ। ਅਤੇ ਉਦੋਂ ਇਨਸਾਨਾਂ ਦੇ ਮਨ ਦੇ ਵਿੱਚ ਜਾਂਦੀ ਹੈ ਕਿ ਸਾਡੇ ਬਾਬਾ ਜੀ ਦੇ ਬੱਚੇ ਸ਼ਹੀਦ ਹੋਏ, ਉਹ ਇੱਕ ਕੌਮ ਤੋਂ ਆਪਣਾ ਵਾਰ ਗਏ, ਹੈ ਨਾ, ਪੂਰਾ ਪਰਿਵਾਰ ਵਾਰਤਾ, ਅਤੇ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ, ਹੈ ਨਾ। ਅਤੇ ਜੇ ਕੋਈ ਖੁਸ਼ੀ ਆਪਣੀ ਛੱਡ ਕੇ ਸਾਡਾ ਦੁੱਖ ਨਹੀਂ ਮਨਾ ਰਿਹਾ ਹੁੰਦਾ, ਤਾਂ ਫਿਰ ਅਸੀਂ ਆਪਣੇ ਦੁੱਖ ਨੂੰ ਛੱਡ ਕੇ ਕਿਸੇ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਦੇ ਹਾਂ। ਪਰ ਕਈ ਵਾਰੀ ਸਮਾਜ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਸਹਿਣ ਕਰਨੀਆਂ ਪੈਂਦੀਆਂ, ਅਤੇ ਆਪਾਂ ਕਈ ਚੀਜ਼ਾਂ ਨਹੀਂ ਕਹਿ ਸਕਦੇ, ਨਾ ਕੋਈ ਲੜਾਈ, ਨਾ ਕੋਈ ਝਗੜਾ, ਨਾ ਫਸਾਦ, ਇੱਦਾਂ ਨਹੀਂ ਹੁੰਦਾ। ਅਤੇ ਕਿਉਂਕਿ ਕਮਿਊਨਿਟੀ ਨੂੰ ਆਪੇ ਆਪ ਹੀ ਅੰਡਰਸਟੈਂਡ ਹੁੰਦਾ ਜਦੋਂ ਇੱਕ ਕਮਿਊਨਿਟੀ ਵਾਲੇ ਥੋੜ੍ਹੇ ਸੋਗ ਵਿੱਚ ਹੁੰਦੇ ਆ ਅਤੇ ਦੂਸਰੀ ਕਮਿਊਨਿਟੀ ਵਾਲੇ ਚਲੋ ਆਪਣਾ ਡੇ ਮਨਾ ਰਹੇ ਹੁੰਦੇ ਆ। ਅਤੇ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ, ਕਿਉਂਕਿ ਜਿਹੜੇ ਸ਼ਹੀਦ ਹੁੰਦੇ ਆ ਨਾ, ਉਹਨਾਂ ਦਾ ਸੋਗ ਤਾਂ ਹੁੰਦਾ ਕਿਉਂਕਿ ਬੱਚੇ ਛੋਟੇ ਸੀ, ਪਰ ਸ਼ਹੀਦ ਮਹਾਨ ਹੁੰਦੇ ਆ, ਉਹਨਾਂ ਵਰਗਾ ਕੋਈ ਨਹੀਂ। ਉਹ ਇਸ ਦੁੱਖ ਘੜੀਆਂ ਸਭ ਪਲਾਂ ਤੋਂ ਉੱਤੇ ਹੁੰਦੇ ਆ। ਜਿਹੜੇ ਸ਼ਹਾਦਤ ਦਾ ਜਾਮ ਪੀਂਦੇ ਆ, ਉਹ ਇਹਨਾਂ ਘੜੀਆਂ ਪਲਾਂ ਤੋਂ, ਇਹਨਾਂ ਲੋਕਾਂ ਦੇ ਮਨ ਦੀ ਫੀਲਿੰਗ ਤੋਂ ਕਿਤੇ ਉੱਪਰ ਹੁੰਦੇ ਆ। ਉਹ ਇੱਕ ਮਹਾਨਤਾ ਨੂੰ ਹਾਸਲ ਕਰ ਚੁੱਕੇ ਆ। ਉਹ ਸਤਿਗੁਰ ਦੇ ਦਰ 'ਤੇ ਆਪਣੀ ਹਾਜ਼ਰੀ ਲਵਾ ਲੈਂਦੇ ਆ। ਅਤੇ ਕਹਿੰਦੇ ਆ ਨਾ, ਤਾਂ ਹੀ ਤਾਂ ਇੱਕ ਬੋਲਿਆ ਜਾਂਦਾ ਕਿ शहीदों की चिताओं पे लगेंगे हर बरस मेले। ਉੱਥੇ ਵਤਨ 'ਤੇ ਮਰਨ ਵਾਲਿਆਂ, मरने वालों का, मर मिटने वालों का यही आखिरी अंजाम होगा और कौम पे मिटने वालों का भी यही आखिरी अंजाम होगा। ਉਹਨਾਂ ਦੀ ਸ਼ਹੀਦੀ, ਉਹਨਾਂ ਦੀ ਯਾਦਗਾਰ ਹਰ ਸਾਲ ਮਨਾਇਆ ਜਾਂਦਾ। ਅਤੇ ਪਰਮਾਤਮਾ ਮਨਾਉਣ ਵਾਲਿਆਂ ਨੂੰ, ਕੌਮ ਨੂੰ ਵੀ ਅੱਗੇ ਤਾਕਤ ਬਖਸ਼ੇ ਅਤੇ ਉਹਨਾਂ ਦਾ ਨਾਮ ਹੋਰ ਉੱਚਾ ਹੋਵੇ।
ਤੇ ਬਾਕੀ ਕੱਲ੍ਹ ਛੁੱਟੀ ਹੈ, ਛੁੱਟੀ ਕ੍ਰਿਸਮਸ ਦੀ ਹੈ ਜੀ। ਗੋਡ ਜੀਸਸ, ਸਾਰੇ ਹੀ ਜਿਹੜਾ ਈਸਾਈ ਭਾਈਚਾਰਾ ਹੈ, ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਬਈ ਉਹਨਾਂ ਦੇ ਗੋਡ ਦਾ ਜਨਮ ਦਿਵਸ ਹੈ ਤੇ ਉਹਨਾਂ ਦੇ ਜਨਮ ਦਿਨ 'ਤੇ ਮਹਾਨਤਾ ਹੁੰਦੀ ਹੈ। ਉਹਨਾਂ ਦੇ ਜਨਮ ਦਿਨ ਇੱਕ ਸੱਚ ਦੇ ਕਾਰਨ ਉਹ ਸਲੀਬ 'ਤੇ ਚੜ੍ਹ ਗਏ ਸੀਗੇ। ਤੇ ਮੈਂ ਕਿੰਨੀ ਵਾਰੀ ਸੋਚਿਆ ਵੀ ਜਿਹੜੀ ਖੁਦਾ ਦੀ ਜਾਂ ਪਰਮਾਤਮਾ ਦੀ ਰਾਹ ਹੁੰਦੀ ਆ, ਉਹ ਬਹੁਤ ਮੁਸ਼ਕਿਲ ਹੁੰਦੀ ਹੈ, ਉਹਨੂੰ ਹਾਸਲ ਕਰਨਾ ਬਹੁਤ ਔਖਾ ਹੁੰਦਾ। ਪਰਮਾਤਮਾ ਹਰ ਇੱਕ ਨੂੰ ਕੁਛ ਨਾ ਕੁਛ ਤਾਕਤ, ਕੁਛ ਨਾ ਕੁਛ ਕੰਮ ਬਖਸ਼ਦਾ ਹੈ। ਉਹ ਆਪਣੀ ਜ਼ਿੰਦਗੀ 'ਚ ਉਹਨਾਂ ਕੰਮਾਂ ਨੂੰ ਨਿਭਾ ਕੇ ਇਸ ਫਾਨੀ ਸੰਸਾਰ ਤੋਂ ਜਾਂਦੇ ਆ। ਮੈਂ ਕਈ ਵਾਰ ਸੋਚਦੀ ਹੁੰਦੀ ਹਾਂ, ਕਈ ਨਸ਼ੇੜੀ ਨੇ, ਇਹਨਾਂ ਨੂੰ ਪਰਮਾਤਮਾ ਨੇ ਇਹੀ ਨਸ਼ਾ ਖਤਮ ਕਰਨ ਦਾ ਕੰਮ ਬਖਸ਼ਿਆ। ਤੇ ਕਈ ਆਲਸੀ, ਹੱਡ ਹਰਾਮੀ, ਕੰਮ ਨਹੀਂ ਕਰਦੇ। ਕਈ ਉਹਨਾਂ ਦੀ ਜ਼ਿੰਦਗੀ ਦੇਖੋ ਕਿ ਆਰਾਮ ਪਸਤ ਹੈ। ਕਈ ਸਖਤ ਮਿਹਨਤਾਂ ਕਰਦੇ ਆ ਪਰ ਕਾਮਯਾਬੀ ਨਹੀਂ ਮਿਲਦੀ। ਕਈ ਹਲਕਾ ਜਿਹਾ ਹੀ ਕੰਮ ਕਰਦੇ ਆ ਤੇ ਪਰਮਾਤਮਾ ਉਹਨਾਂ ਨੂੰ ਚੰਗੀ ਕਾਮਯਾਬੀ ਦੇ ਦਿੰਦਾ। ਹੱਥ ਵੱਸ ਉਸ ਦਾਤੇ, ਉਸ ਪਰਮਾਤਮਾ ਦੇ ਹੁੰਦਾ ਤੇ ਅਸੀਂ ਉਹਦਾ ਨਾਮ ਕਦੀ ਵਿਸਾਰ ਨਹੀਂ ਸਕਦੇ, ਹਮੇਸ਼ਾ ਉਹਦਾ ਨਾਮ ਜਿਹੜਾ ਸਿਮਰਦੇ ਹਾਂ। ਕਈ ਲੋਕ ਬਹੁਤ ਜ਼ਿਆਦਾ ਕਹਿੰਦੇ ਆ ਕਿ ਇਹ ਕੰਮ ਕਰਨਾ ਚਾਹੀਦਾ, ਉਹ ਕੰਮ ਕਰਨਾ ਚਾਹੀਦਾ, ਤੇ ਕੋਈ ਇੱਦਾਂ ਦੇ ਕੰਮਾਂ ਦੇ ਨਾਲ ਜਾਂ ਕੋਈ ਇੱਦਾਂ ਦੀਆਂ ਗੱਲਾਂ ਨਾਲ ਕੋਈ ਜ਼ਿੰਦਗੀ ਪੂਰਨ ਨਹੀਂ ਹੁੰਦੀ। ਜ਼ਿੰਦਗੀ ਉਸ ਪਰਮਾਤਮਾ ਦੀ ਰਜ਼ਾ 'ਤੇ ਮੰਨ ਕੇ ਪੂਰੀ ਹੁੰਦੀ ਹੈ। ਉਸ ਦਾਤੇ ਦੇ ਦਰ 'ਤੇ ਜਿਵੇਂ ਹੁਕਮ ਹੁੰਦੇ ਆ, ਅਸੀਂ ਤਿਵੇਂ ਤਿਵੇਂ ਮੰਨਦੇ ਹਾਂ। ਕਈ ਵਾਰੀ ਅਸੀਂ ਕਹਿੰਦੇ ਹਾਂ ਕਿ ਮੈਂ ਬਹੁਤ ਦੁਖੀ ਹੋ ਗਿਆ ਤੇ ਮੇਰਾ ਹੁਣ ਕੁਛ ਨਹੀਂ ਬਣਨਾ। ਜਿਵੇਂ ਦਾਤੇ ਨੇ ਕੁਛ ਮਹਾਨਤਾ ਦਿੱਤੀ ਹੁੰਦੀ ਹੈ ਤੇ ਇਹ ਨਹੀਂ ਪਤਾ ਕਿ ਕਿਹੜੀ ਘੜੀ, ਕਿਹੜੇ ਪਲ ਤੁਸੀਂ ਕਿੰਨੇ ਕੁ ਫੇਮਸ ਹੋ ਜਾਣਾ ਤੇ ਤੁਸੀਂ ਉਸ ਦਾਤੇ ਦੀ ਰਜ਼ਾ ਨਾਲ ਤੁਸੀਂ ਕਿੱਥੇ ਪਹੁੰਚ ਜਾਣਾ। ਕਦੀ ਨੈਗੇਟਿਵ ਨਾ ਸੋਚੋ, ਪਰਮਾਤਮਾ ਦੀ ਰਜ਼ਾ ਨਾਲ ਪੋਜ਼ੀਟਿਵ ਸੋਚੋ। ਜਦੋਂ ਪੋਜ਼ੀਟਿਵਿਟੀ ਸਾਡੀ ਜ਼ਿੰਦਗੀ ਵਿੱਚ ਆਉਂਦੀ ਹੈ, ਪਰਮਾਤਮਾ ਹਰ ਜਗ੍ਹਾ 'ਤੇ ਬਿਰਾਜਮਾਨ ਹੁੰਦਾ। ਤੁਹਾਡੇ ਘਰ ਤੁਹਾਡਾ ਪਰਮਾਤਮਾ, ਤੁਹਾਡਾ ਇਸ਼ਟ ਦੇਵ ਵਸਦਾ ਹੁੰਦਾ, ਜਿਹੜਾ ਤੁਹਾਡੀ ਰੱਖਿਆ ਕਰਦਾ। ਉਹਨੂੰ ਸੱਚੇ ਦਿਲ ਨਾਲ ਧਿਆਨ ਦੀ ਲੋੜ ਹੁੰਦੀ ਹੈ। ਇਹ ਤਾਂ ਮੈਂ ਕਿਸੇ ਕੋਲ ਸੁਣਿਆ।